ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਪਸ਼ੂ ਵਿਖਾਉਣੇ ਆ, ਦੋ ਵਹਿੜਾਂ ਤੇ ਦੋ ਹੀ ਝੋਟੀਆਂ ਨੇ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਕਿਰਪਾ ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਭਾਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੋ, ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਪਿੰਡ ਆਪਣਾ।
ਠੀਕ ਹੈ, ਠੀਕ ਹੈ ਜੀ।
ਤੇ ਫੋਨ ਨੰਬਰ ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਹੈ ਭਾਜੀ।
ਠੀਕ ਹੈ ਜੀ। ਤੇ ਵੀਡੀਓ ਦਾ ਫਿਰ ਕਿਵੇਂ ਰਿਹਾ ਸੀ?
ਹਾਂਜੀ, ਬੜਾ ਵਧੀਆ ਭਾਜੀ ਰਿਜ਼ਲਟ ਆ। ਕਈਆਂ ਵੀਰਾਂ ਦੇ ਫੋਨ ਚੁੱਕੇ ਨਹੀਂ ਜਾਂਦੇ, ਤੁਹਾਨੂੰ ਪਤਾ ਜਦੋਂ ਮਾਲ ਵਿਕ ਜਾਂਦਾ ਨਾ ਤੇ ਬਾਹਰ ਅੰਦਰ ਗਏ ਹੋਈ ਤਾਂ ਹੋਰ ਲੱਭਣ ਨਹੀਂ ਤੇ ਚੁੱਕੇ ਜਾਂਦੇ।
ਹਾਂਜੀ ਹਾਂਜੀ।
ਅੱਜ ਵੀ ਹਲੇ ਤੱਕ ਵੀਰਾਂ ਦੇ ਫੋਨ ਆਏ, ਮਾਫੀ ਮੰਗਦੇ, ਨਹੀਂ ਚੁੱਕੇ ਜਾਂਦੇ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਵਧੀਆ, ਚਲੋ ਕੋਈ ਗੱਲ ਨਹੀਂ, ਕਿਸੇ ਵੇਲੇ ਨਹੀਂ ਟਾਈਮ ਲੱਗਦਾ।
ਹਾਂਜੀ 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 ਹਾਂਜੀ, ਉੱਧਰੋਂ ਕਰ ਲਈਏ।
ਤੇ ਕਰੀਏ ਸ਼ੁਰੂਆਤ ਜੀ ਫਿਰ? ਆ ਜਾਓ ਜੀ।
ਤੁਹਾਨੂੰ ਪਤਾ ਆਪਣਾ ਭਾਜੀ ਰੇਟ ਜਾਇਜ਼ ਹੁੰਦਾ ਆ, ਮਾਲ ਭਾਅ ਨਾਲ ਪਿੱਛੋਂ ਲਿਆਈਦਾ ਤੇ ਭਾਅ ਨਾਲ ਗਾੜੀ ਦੇ ਦਈਦਾ।
ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ। ਆ ਦੱਸਿਓ ਹਾਂ ਇਹਦੇ ਬਾਰੇ, ਕਿੰਨਵਾਂ ਸੂਆ ਤੁਹਾਡਾ?
ਆ ਭਾਜੀ ਝੋਟੀ ਦਾ ਦੂਜਾ ਸੂਆ ਜੀ, ਥੋੜੀ ਜਿਹੀ ਪਾ ਕੇ ਸੂਈ, ਪਹਿਲੇ ਸੂਏ ਘਰ ਵਾਲਿਆਂ ਕਿਹਾ ਨੌ ਦਸ ਲੀਟਰ ਦੁੱਧ ਕੱਢਦੀ ਰਹੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਐਤਕਾਂ ਵੀ ਚਲੋ ਜ਼ਿਆਦਾ ਨਹੀਂ ਇੰਨਾ ਚਵਾਈ ਆ, ਕੋਈ ਸ਼ਹਿਦ ਆਉਣ ਡਿਆ ਜੇ ਥਣਾਂ 'ਚ।
ਠੀਕ ਹੈ ਜੀ, ਖੋਲ ਦਿਓ ਬਾਈ ਜੀ ਇਹਦਾ।
ਦੇਣਾ ਜੇ ਸੱਤ ਅੱਠ ਲੈ ਜੂ ਭਾਜੀ ਮੈਂ।
ਠੀਕ ਹੈ। ਲਓ ਬਾਈ ਜੀ, ਬਾਕੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ। ਤੇ ਦਿਨ ਲੈ ਜੂਗੀ ਸੱਤ ਅੱਠ, ਤੇ ਪਹਿਲੇ ਸੂਏ ਕੋਈ ਨੌ ਦਸ ਲੀਟਰ ਦੁੱਧ ਭਰਿਆ ਵਾ।
ਛੋਟੀ ਗੋਡੀ ਦੀ ਝੋਟੀ ਆ ਭਾਜੀ, ਪੂਰੀ ਭਲੀ ਜੁੜੀ ਆ।
ਠੀਕ ਹੈ, ਠੀਕ ਹੈ ਜੀ। ਬਾਕੀ ਰਾਜੀ ਰੂਜੀ ਬਹੁਤ ਚੰਗੀ ਆ। ਤੇ ਬਾਕੀ ਹਾਈਟ ਹੂਟ ਤੁਸੀਂ ਚੈੱਕ ਕਰ ਸਕਦੇ ਜੀ ਆਪਣੇ ਲਾਗੇ ਤੋਂ। ਤੇ ਅਡਰ ਕੁਆਲਿਟੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਇੱਕ ਨਾ ਫਿਰ। ਤੇ ਜੈਡ ਬਲੈਕ ਵਿੱਚ ਆ ਗਈ ਆ। ਲਓ ਬਾਈ ਜੀ, ਕਰੋ ਚੈੱਕ। ਅਜੇ ਢਿੱਲਾਂ ਢੁੱਲਾਂ ਕਾਫੀ ਆ ਸੂਣ ਤੱਕ, ਚਲੋ ਚੰਗੀ ਅਡਰ ਕੁਆਲਿਟੀ ਬਣ ਜੂ।
ਅਜੇ ਟੂਕ ਨੂੰ ਚੱਡਾ ਲਾ ਜੂ ਕਰਮਾਂ ਵਾਲੀ ਭਾਜੀ, ਦੇਣਾ ਅੱਠ ਲੈ ਗਈ ਤੇ ਅਜੇ ਤਿਆਰ ਹੋਣਾ ਇਹਨੇ, ਸ਼ਹਿਦ ਆਉਣ ਡਿਆ ਜੰਮਿਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਤੇ ਅਡਰ ਕੁਆਲਿਟੀ। ਬਾਕੀ ਢਿੱਲਾਂ ਢੁੱਲਾਂ ਅਜੇ ਕਾਫੀ ਆ ਬਹਾਨੇ ਦੇ।
ਪਿੱਠ ਪੂੜਾ ਬੜਾ ਚੰਗਾ ਲੱਗਾ, ਥਣਾਂ ਦਾ ਸਾਈਜ਼ ਦਾ ਬੜਾ ਚੰਗਾ, ਢਿੱਲਾਂ ਵਾਧੂ ਅਜੇ ਬਣਨੀ ਬੜੀ ਭਾਜੀ ਝੋਟੀ।
ਠੀਕ ਹੈ, ਠੀਕ ਹੈ ਜੀ। ਕੀ ਮੁੱਲ ਵੀਰ ਜੀ ਇਹਦਾ?
ਵੇਖ ਲਓ ਭਾਜੀ ਤਿਆਰ ਕਰਕੇ ਤੇ ਮੈਂ ਭਲਾ ਅੱਸੀ ਪੰਜਾਸੀ ਦੀ ਵੇਚ ਦਈਏ, ਹੁਣ ਮੁੱਲ ਪਝੱਤਰ ਹਜ਼ਾਰ ਕਰਦੇ ਜੇ।
ਹਾਂਜੀ। ਜੇ ਅੱਗੇ ਕਰੀਏ ਜਿੱਥੇ ਕੋਈ ਛੱਡ ਹੀ ਦੇਣੀ ਆ।
ਹਾਂ ਨਾ ਬਹੱਤਰ ਹਜ਼ਾਰ ਦੀ ਦੇ ਦਾਂਗੇ, ਬਾਕੀ ਵੀਰ ਭਰਾ ਫੋਨ ਲਾਵੇ ਮਾਨ ਤਾਨ ਜ਼ਰੂਰ ਕਰਾਂਗੇ, ਮੋੜਦੇ ਨਹੀਂ ਕਿਸੇ ਨੂੰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਹੱਤਰ ਹਜ਼ਾਰ ਤੇ ਬਾਕੀ ਵੀਰਾਂ ਦਾ।
ਹਾਂਜੀ, ਬਾਕੀ ਸੋਹਣੀ ਝੋਟੀ ਆ ਭਾਜੀ, ਵੇਖ ਲਓ ਇੱਕ ਰੰਗ ਕਾਲੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਵਿੱਚ ਆ ਤੇ ਵੀਰ ਨੇ ਮੁੱਲ ਬਹੱਤਰ ਹਜ਼ਾਰ ਕੀਤਾ ਜੇ।
ਹਾਂਜੀ
ਤੇ ਬਾਕੀ ਮੌਕੇ ਤੇ ਚਲੋ ਮਾਨਤਾਨ ਹੋ ਜਾਊਗਾ ਹੋਰ।
ਹਾਂਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਆ ਵੈੜ ਦਾ ਭਾਜੀ ਪਹਿਲਾ ਸੂਆ ਜੋ, ਦੇਣੇ ਵੀ ਨੌ ਦਸ ਖੜਦੀ ਏ ਤੇ ਠੰਡੀ ਧੀਰੀ ਬਹੁਤ ਜ਼ਿਆਦਾ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਆਹ ਵੇਖ ਲਓ ਜਿੱਦਾਂ ਮਰਜ਼ੀ ਬਹਿ ਜਾਓ, ਢਿੱਲਾਂ ਢੁੱਲਾਂ ਬੜੀਆਂ, ਦਿਨ ਦਸ ਬਾਰਾਂ ਲੈ ਜਾਊਗੀ, ਥਣਾਂ ਦਾ ਸਾਈਜ਼ ਬੜਾ ਵਧੀਆ, ਥਣ ਹੁਣੇ ਚਵਾਈ ਵਾਲਾ ਲੱਗਾ ਜੋ।
ਲਓ ਬਾਈ ਜੀ, ਪਹਿਲਾ ਹੀ ਸੂਆ ਵਾ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ, ਬਾਕੀ ਸੀਲ ਸੂਲ ਆ ਚੈੱਕ ਕਰ ਸਕਦੇ ਜੇ।
ਆਹ ਵੇਖ ਬੜੀ ਸੀਲ ਜਵਾਬ ਹੈ।
ਲਓ ਬਾਈ ਜੀ, ਢਿੱਲਾਂ ਢੁੱਲਾਂ ਵੀ ਹਜੇ ਕਾਫੀ ਆ ਤੇ ਬਲੈਕ ਕਲਰ ਦੇ ਵਿੱਚ ਆ ਗਈ।
ਲਓ ਬਾਈ, ਚੈੱਕ ਕਰੋ। ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ, ਤੇ ਬਾਕੀ ਕੱਦ ਵਜਨ ਦੀ ਠੀਕ ਆ। ਤੇ ਪਹਿਲਾ ਹੀ ਸੂਆ ਸੂਣਾ ਵਾ, ਇਹ ਤੇ ਦੇਸੀ ਚ ਆ ਜਾਂਦੀ ਹੈ ਨਾ ਵੀਰ ਜੀ?
ਹਾਂਜੀ ਹਾਂਜੀ, ਕ੍ਰਾਸ ਬਰੀਡ ਭਾਜੀ।
ਠੀਕ ਹੈ, ਠੀਕ ਹੈ ਜੀ।
ਇਹਨੂੰ ਕੋਈ ਗਰਮੀ ਦੀ ਨਹੀਂ ਪਰਵਾਹ, ਕੋਈ ਠੰਡ ਦੀ ਨਹੀਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਕ੍ਰਾਸ ਵਿੱਚ ਆ ਗਈ ਹੈ ਦੇਸੀ ਵੈੜ, ਤੇ ਬਾਕੀ ਫੈਟ ਕੁਆਲਿਟੀ ਵੀ ਇਹਨਾਂ ਦੀ ਚੰਗੀ ਹੁੰਦੀ ਆ, ਤੇ ਚੱਲ ਦੁੱਧ ਵੀ ਚੰਗਾ ਚਵਾਈ ਜਾਊਗੀ।
ਫੈਟ ਵੀ ਚੰਗੀ ਆਉਂਦੀ ਹੈ।
ਕੀ ਮੁੱਲ ਭਾਜੀ ਇਹਦਾ?
ਬਾਕੀ ਠੰਡੀ ਬੜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਬਾਕੀ ਤੁਸੀਂ ਚੈੱਕ ਕਰ ਸਕਦੇ, ਸੀਲੀਆਂ ਸੂਲੀਆਂ ਬਹੁਤ ਹੀ ਆ ਵੈੜ ਦੇ ਵਿੱਚ।
ਹਾਂਜੀ, ਜੇ ਤੇ ਭਾਈ ਦਸ ਦਿਨ ਸਾਂਭ ਕੇ ਵੈੜ ਵੇਚੀਏ ਫਿਰ ਤੇ ਚਾਲੀ ਹਜ਼ਾਰ ਦੀ ਵੇਚ ਜਾਂਦੀ ਵੈੜ, ਪਰ ਹੁਣ ਆਪਾਂ ਭਾਣਾ ਲਈ ਭਾਣਾ ਦੇ ਦਈਏ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹੁਣ ਮੁੱਲ ਇਹਦਾ ਪੈਂਤੀ ਹਜ਼ਾਰ ਜੇ ਕਰਾਓ ਮਾਨਤਾਨ ਜਿੰਨਾ ਕੁ ਆਉਣਾ ਜੀ।
ਕਰੀਏ ਜਾਇਜ਼ ਜਿਹਾ, ਤੁਸੀਂ ਦੱਸ ਦਿਓ ਆਪ ਹੀ।
ਕਰਾ ਦਿਓ ਤੁਸੀਂ।
ਮੈਂ ਤਾਂ ਨਾ ਤੀਹ ਦੀ ਜਾਣ ਦੀ ਹੈ।
ਤੀਹ ਦੀ ਨਹੀਂ, ਹਰਹਾਣਾ ਹੀ ਕਰਦੀ ਏ ਇੱਕੋ ਗੱਲ ਹੀ, ਪਹਿਲੇ ਫੋਨਾਂ ਤੇ ਜਾਣ ਜਿਹੜੀਆਂ।
ਹਾਂ, ਨਹੀਂ ਜਾਂਦੀ ਆਹ ਪਹਿਲੇ ਤੇ ਜਾਣ ਫਿਰ।
ਸਤਾਈ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ। ਲਓ ਬਾਈ ਜੀ, ਬਿਲਕੁਲ ਨਿੱਕਾ ਜਿਹਾ ਮੁੱਲ ਸਤਾਈ ਹਜ਼ਾਰ।
ਬਾਕੀ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ ਆ, ਦਵਾਂਗੇ ਜ਼ਰੂਰ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਾਕੀ ਵੀਰ ਦਾ ਸੁਭਾਅ ਤੁਹਾਨੂੰ ਪਤਾ ਕਿ ਖੁੱਲੇ ਦਿਲ ਦਾ ਵਾ, ਤੇ ਮਾਨ ਤਾਨ ਫੇਰ ਕਰ ਦੂਗਾ ਵੀਰ ਇਹ ਚੋਂ ਵੀ।
ਹਾਂਜੀ ਹਾਂਜੀ।
ਤੇ ਆ ਜਾਓ ਹੁਣ।
ਆ ਵੀ ਭਾਈ ਠੰਡੀ ਧੀਰੀ ਵੈੜ ਜੋ।
ਅੱਛਾ ਜੀ।
ਇਹ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਜੋ, ਪੰਜ ਕਿਲੋ ਦੁੱਧ ਜੇ ਦੋਵਾਂ ਟਾਈਮਾਂ ਦਾ, ਤੇ ਸੀਲ ਠੰਡੀ ਬੜੀ, ਇਹ ਡਰਦੀ ਆ ਥੋੜਾ ਜਿਹਾ।
ਅੱਛਾ ਜੀ।
ਹੁਣੇ ਆਈ, ਤੁਹਾਨੂੰ ਪਤਾ ਤੁਹਾਡੇ ਸਾਹਮਣੇ ਨੱਥ ਕੱਢੀ ਏ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕੱਦ ਕੁੱਦ ਦੀ ਚੰਗੀ ਆ, ਤੇ ਇਹ ਵੀ ਕਿ ਕਿਹੜੀ ਦੇ?
ਜਰਸੀ ਜੇ, ਪੰਜਾਬ ਜਰਸੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੰਜਾਬ ਦੀ ਬਾਈਆਂ ਦਾ ਜਰਸੀ ਆ, ਤੇ ਪੰਜ ਲੀਟਰ ਇਸ ਟਾਈਮ ਜਿਹੜਾ ਦੁੱਧ ਤਿਆਰ ਆ, ਤੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ।
ਪੰਜਾਂ ਮਹੀਨੇ ਚੈੱਕ ਪਾਸ ਜੋ, ਪੰਜ ਲੀਟਰ ਦੁੱਧ ਜੋ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਸੱਜਰ ਨੇ ਕਿੰਨਾ ਕੁ ਚਵਾਇਆ ਵੀਰ ਜੀ?
ਸੱਜਰ ਚੌਦਾਂ ਪੰਦਰਾਂ ਕਿਲੋ ਦੁੱਧ ਭਾਈ ਚੋਂਦੀ ਰਹੀ ਜੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੱਜਰ ਨੇ ਕੋਈ ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਭਰਿਆ ਵਾ, ਤੇ ਇਸ ਟਾਈਮ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਪੰਜ ਲੀਟਰ ਦੁੱਧ ਆ ਕਰਮ ਵਾਲੀ ਕੋਲ।
ਹਾਂਜੀ।
ਠੀਕ। ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਇਹਦਾ ਵੀ ਪੈਂਤੀ ਏ, ਤੀਹ ਦੀ ਦੇ ਦਈਏ ਤੇ ਕਰ ਦਈਏ ਸੇਮ ਸੇਮ ਹੀ।
ਅੱਛਾ ਜੀ। ਕਰ ਦਈਏ ਵੀ ਹਰ ਜਾਣ ਦੇ ਜਿਹੜੇ ਪਹਿਲੇ ਦੇ ਦਈਏ।
ਸਤਾਈ ਦੀ ਭਲਾ ਕੋਈ ਵੀਰ ਉਹ ਲੈ, ਭਲਾ ਕੋਈ ਇਹ ਲੈ, ਵੱਡੀ ਵੈੜ ਜੀ।
ਠੀਕ ਹੈ। ਲਓ ਬਾਈ ਜੀ, ਸਤਾਈ ਸਤਾਈ ਹਜ਼ਾਰ ਦੀਆਂ ਵੈੜਾਂ ਤੋਕੜ ਗੱਭਣ, ਤੇ ਇੱਕ ਜਿਹੜੀ ਗੱਭਣ ਤਿਆਰ ਆ, ਕੋਈ ਛੇ ਸੱਤ ਦਿਨ ਕੱਢ ਦਈਏ।
ਬਾਕੀ ਕਰਾਂਗੇ ਮਾਨਤਾਨ ਜ਼ਰੂਰ ਮੌਕੇ ਦੀ।
ਤੇ ਆ ਜਾਓ ਹੁਣ ਨੀਲੀ ਰਾਵੀ। ਦੱਸਿਓ ਵੀਰ ਜੀ ਇਹਦੇ ਬਾਰੇ।
ਆ ਮੈਂ ਦਾ ਭਾਈ ਬੱਚਾ ਮਰਿਆ ਜੇ ਪਰਸੋਂ ਦਾ, ਤੇ ਦੁੱਧ ਦੇ ਕੋਲ ਸੀ ਮੈਂ ਕਿਹਾ ਨੌ ਦਸ ਕਿਲੋ।
ਅੱਛਾ ਜੀ। ਅੱਛਾ ਜੀ।
ਇਹਨੇ ਥੋੜਾ ਜਿਹਾ ਨਾ ਬੱਚੇ ਦਾ ਹੇਜ ਬੜਾ ਕੀਤਾ ਇਹਦੇ, ਉਹਦੇ ਨਾਲ ਥੋੜੀ ਘੜੀ ਏ। ਹੁਣ ਦੁੱਧ ਪੱਕਾ ਲੀਟਰ ਵਾਲਾ ਸੱਤ ਕਿਲੋ ਜੇ ਪਹਾੜੇ ਦੇ ਮਿਲਦੀ ਏ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਤਕੜਾ ਵਾ। ਤੇ ਸੂਈ ਨੂੰ ਉਤਰਾ ਕਿੰਨਾ ਕੁ ਟਾਈਮ ਹੋ ਗਿਆ ਵੀਰ ਜੀ?
ਸੂਈ ਨੂੰ ਭਾਜੀ ਡੇਢ ਕੁ ਮਹੀਨੇ ਲੱਗ ਬੰਨੇ ਟਾਈਮ ਹੋਇਆ, ਇਹ ਮਹੀਨਾ ਡੇਢ ਮਹੀਨਾ ਹੋਇਆ।
ਅੱਛਾ ਅੱਛਾ, ਠੀਕ ਹੈ। ਲਓ ਬਾਈ ਜੀ, ਮਹੀਨੇ ਕੋਈ ਡੇਢ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ, ਤੇ ਜਵਾਕ ਇਹਦਾ ਗਿਆ ਜੇ ਮਰ। ਤੇ
ਬਾਕੀ ਦੁੱਧ ਫੇਰ ਮਹੀਂ ਭਾਜੀ ਨੌ ਦਸ ਕਿਲੋ ਕਰ ਜੂਗੀ। ਬੱਚੇ ਦਾ ਇਹ ਬੜਾ ਦੋ ਦਿਨ ਇਹਨੇ ਪੱਠੇ ਨਹੀਂ ਜੋ ਖਾਦੇ ਰੱਜ ਕੇ ਤੇ ਡਿੰਗੀ ਜਾਂਦੀ ਰਹੀ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕੁੱਦ ਤੁਸੀਂ ਚੈੱਕ ਕਰ ਸਕਦੇ ਜੀ, ਨੀਲੀ ਰਾਵੀ ਦੇ ਵਿੱਚ ਆ ਗਈ, ਤੇ ਥੋੜੀ ਜਿਹੀ ਮੀਂਹ ਦੇ ਕਰਕੇ ਤਿਲਕਣ ਹੋਈ ਆ, ਪਸ਼ੂ ਇਸ ਕਰਕੇ ਤਿਲਕੀ ਜਾਂਦੇ। ਤੇ ਚੈੱਕ ਕਰ ਸਕਦੇ, ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਆ ਗਈਆਂ ਕਰਮ ਵਾਲੀ ਦੀਆਂ ਸਾਰੀਆਂ ਹੀ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਇਹ ਕਿੰਨਵਾਂ ਸੂਆ ਸੂਈ ਵੀਰ ਜੀ ਫਿਰ?
ਸੂਆ ਭਾਈ ਤੀਜਾ ਜੇ।
ਠੀਕ ਹੈ, ਲਓ ਭਾਜੀ, ਤੀਜਾ ਸੂਆ ਸੂਈ ਆ ਤੇ ਇਸ ਟਾਈਮ ਜਿਹੜਾ ਸੱਤ ਲੀਟਰ ਜਿਹੜਾ ਬਿਲਕੁਲ ਜਿਹੜਾ ਮਿੰਟ ਜਿਹੜਾ ਦੁੱਧ ਤਿਆਰ ਆ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਵੇਖ ਲਓ ਭਾਈ, ਜੇ ਬੱਚਾ ਹੁੰਦਾ ਫਿਰ ਤੇ ਮੈਂ ਸੱਤਰ ਦੀ ਵੇਚ ਦਈਦੀ ਆ।
ਹਾਂਜੀ।
ਹੁਣ ਮੁੱਲ ਪੈਂਹਠ ਹਜ਼ਾਰ ਦੇ ਸੱਠ ਦੀ ਦੇ ਦਈਏ ਤੇ ਕਰਨਾ ਮਾਨਤਾ।
ਕਰ ਦਈਏ ਫਿਰ ਜਿੱਥੇ ਕਿ ਵੀ ਪਹਿਲੇ ਵਾਲੇ ਕਰੀਏ ਕੰਮ।
ਸਤਵੰਜਾ ਹਜ਼ਾਰ ਦੀ ਦੇ ਦਾਂਗੇ। ਬਾਕੀ ਥਣ ਭਾਂਡਾ ਵਿਖਾ ਦਿਓ, ਮੈਂ ਜਗਾੜ ਦੇ ਵੇਖੋ ਕੀ ਲੱਗਾ ਪਿੱਛੋਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਤਵੰਜਾ ਹਜ਼ਾਰ ਦੀ ਬਿਲਕੁਲ।
ਚੋਣ ਚਵਾ ਇੱਕ ਨੰਬਰ, ਜੋ ਕੋਈ ਭੂਲ ਛੱਟਾ ਨਹੀਂ, ਕੋਈ ਘਾਟ ਵਾਧ ਨਹੀਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਕੀਤੇ ਆ ਵੀਰ ਨੇ ਤੇ ਪਸ਼ੂ ਚੰਗੇ ਆ ਵੀਰ ਦੇ ਕੋਲ ਸਾਰੇ ਹੀ।
ਹਾਂਜੀ। ਬਾਕੀ ਇਹੋ ਭਾਜੀ ਬੇਨਤੀ ਹੁੰਦੀ ਆ, ਆਪਣੇ ਘਰੋਂ ਸਾਡੇ ਘਰੋਂ ਤਸੱਲੀ ਕਰਕੇ ਚੈੱਕ ਪਾਸ ਕਰਕੇ ਖੜੋ ਵੀਰ ਜੀ।
ਨਹੀਂ ਨਹੀਂ, ਬਿਲਕੁਲ ਵਧੀਆ ਗੱਲ ਆ ਜੀ, ਬਹੁਤ ਜ਼ਿਆਦਾ ਸਿਆਣੀ ਗੱਲ ਆ।
ਹਾਂਜੀ ਹਾਂਜੀ
ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰ ਲਿਆ ਕਰੋ ਤੇ ਜਿਹੜਾ ਗੱਭਣ ਆ ਉਹਨੂੰ ਟਿੱਪ ਕੇ ਖੜਿਆ ਕਰੋ।
ਹਾਂਜੀ ਹਾਂਜੀ, ਚੈੱਕ ਪਾਸ ਕਰਕੇ ਖੜੋ ਜੀ।
ਬਿਲਕੁਲ ਸਹੀ ਗੱਲ ਆ ਜੀ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ ਢਿੱਲੋਂ ਡੇਅਰੀ ਫਾਰਮ ਦਾ।